ਜਦੋਂ ਸਤਿਗੁਰਾਂ ਵੇਖਿਆ ਸੰਗਤਾਂ ਬੇਬਲ ਹੋਈਆਂ, ਤੇ ਸਤਿਗੁਰਾਂ ਉੱਥੇ ਕਿਹਾ, ਬਾਲਮ ਜੀ ਨੇ ਲਿਖੀਆਂ ਚਾਰ ਕੁ ਲਾਈਨਾਂ। ਉਹ ਕਹਿੰਦੇ, ਸਤਿਗੁਰੂ ਕਹਿੰਦੇ, "रो ना बेटा, हंसो मुझे देखकर, मैं औरों के रोते हंसाने चला हूं, मैं हिंदुओं के रोते हंसाने चला हूं। जो जंजू को काटे, जो बोदी को तोड़े, वही तेज खंजर मैं खाने चला हूं। गिरे हैं मंदिर, गिराए अरंगे, फिर से मैं उनको बनाने चला हूं। मेरे बच्चे रोते रहें बेशक, मैं औरों के रोते हंसाने चला हूं।" ਮੈਂ ਕਹਿੰਦਾ ਇੱਥੇ ਮਸੀਤਾਂ ਵਾਲਿਆਂ ਦਾ ਰਾਜ ਆਵੇ ਨਾ, ਤੇ ਉਹ ਮੰਦਰ ਢਾਹ ਕੇ ਮਸੀਤਾਂ ਬਣਾ ਦਿੰਦੇ ਨੇ। ਔਰੰਗਜ਼ੇਬ ਦਾ ਆਇਆ, ਉਹਨੇ ਕੀਤਾ ਇਹ ਕੁਝ। ਮਸੀਤਾਂ ਵਾਲਿਆਂ ਦਾ ਰਾਜ ਆਵੇ ਤੇ ਮੰਦਰ ਢਾਹ ਕੇ ਮਸੀਤਾਂ ਬਣਦੀਆਂ, ਤੇ ਜਿੱਦਣ ਮੰਦਰਾਂ ਵਾਲਿਆਂ ਦਾ ਰਾਜ ਆਵੇ, ਉਦਣ ਮਸੀਤਾਂ ਢਾਹ ਕੇ ਤੇ ਮੰਦਰ ਬਣਦੇ। ਉਹ ਜਿੱਦਣ ਸਾਡੇ ਵਾਲਿਆਂ ਦਾ ਰਾਜ ਆਵੇ ਨਾ, ਉਦਣ ਮਸੀਤਾਂ ਦੀ ਵੀ ਰਾਖੀ ਕੀਤੀ ਜਾਂਦੀ, ਉਦਣ ਮੰਦਰਾਂ ਦੀ ਵੀ ਰਾਖੀ ਕੀਤੀ ਜਾਂਦੀ। ਐਦਾਂ ਦਾ ਹੋਵੇਗਾ ਸਾਡਾ ਖਾਲਸਾ ਰਾਜ।